ਰਾਪੋਰਟਾਂ ਮਾਤਰਾ ਨੇ ਬਿਆਨ ਦਿੱਤਾ ਵੀ ਨਹੀਂ ਜਰੂਰੀਆਂ ਜਿੰਨੇ ਸੀਟਾਂ ਉੰਨੇ ਸਵਾਰਿਆਂ ਦੇ ਪਤਾ ਤੋਂ ਬਾਅਦ ਕੋਈ ਨਹੀਂ ਜੇ ਕੋਈ ਹਾਦਸਾ ਹੁੰਦਾ ਤਾਂ ਕੋਣ ਜ਼ਿੰਮੇਵਾਰ ਹੋਸ ਜੇ ਬੰਨਾ ਤੁਸਵਾਰੀ ਟਾਕੀ ਜਿਲਾਂਕੀ ਜਾਂਦੀ ਹੈ ਕੋਈ ਅੱਗੇ ਪਿੱਛੇ ਚੀਜ਼ ਆ ਗਈ ਉਹਦਾ ਕੋਣ ਜ਼ਿੰਮੇਵਾਰ ਹੈ ਇਹ ਫੈਸਲਾ ਬਿਲਕੁਲ ਗਲਤ ਹੈ ਘਰੇ ਗਮ ਕਰਦੀਆਂ ਲੇਡੀਜ਼ ਐ ਉਹਨਾਂ ਲਈ ਤਾਂ ਚਲੋ ਠੀਕ ਐ ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਨਾਲੀ ਬਹੁਤ ਹੀ ਔਖਾ ਹੈ ਇਹ ਪੰਜਾਬ ਚ ਪੀਆਟੀਸੀ ਅਤੇ ਪਨਵਸ ਦੀਆਂ ਬੱਸਾਂ ਵਿੱਚ 52 ਤੋਂ ਵੱਧ ਸਵਾਰੀਆਂ ਦੇ ਬੈਠਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਅਤੇ ਬੱਸਾਂ ਦੇ ਬਾਹਰ ਇਸ਼ਤਿਹਾਰ ਵੀ ਲਗਾਏ ਜਾ ਰਹੇ ਨੇ ਕਿ ਇਸ ਬੱਸ ਵਿੱਚ 52 ਤੋਂ ਵੱਧ ਸਵਾਰੀਆਂ ਨਹੀਂ ਬੈਠ ਸਕਦੀਆਂ। ਮੋਗਾ ਬੱਸ ਅੱਡੇ ਤੇ ਐਲਾਨ ਕੀਤਾ ਗਿਆ ਸੀ ਪਰ ਜਦੋਂ ਬੱਸਾਂ ਦੇ ਕੰਡਕਟਰਾਂ ਅਤੇ ਸਵਾਰੀਆਂ ਦੇ ਨਾਲ ਗਲਵੱਡ ਕੀਤੀ ਤਾਂ ਸਾਰਿਆਂ ਨੇ ਪ੍ਰਸ਼ੰਸਾ ਕੀਤੀ ਕਿ ਇਹ ਚੰਗੀ ਗੱਲ ਹੈ ਕਿ ਬੱਸ ਵਿੱਚ ਸਿਰਫ 52 ਸਵਾਰੀਆਂ ਹੀ ਬੈਠ ਸਕਦੀਆਂ ਨੇ। ਇਸ ਨਾਲ ਬੱਸਾਂ ਦੇ ਵਿੱਚ ਸਫ਼ਰ ਸੁਖਾਲਾ ਹੋਵੇਗਾ ਤੇ ਕਈ ਥਾਵਾਂ ਤੇ ਓਵਰਲੋਡਿੰਗ ਦੇ ਕਾਰਨ ਹਾਦਸੇ ਵੀ ਵਾਪਰ ਜਾਂਦੇ ਸਨ। ਇਸ ਸਬੰਧੀ ਕੇ ਸਵਾਰੀਆਂ ਨੇ ਕਿਹਾ ਕਿ ਜੇਕਰ ਬੱਸ ਦੇ ਵਿੱਚ 52 ਸਵਾਰੀਆਂ ਹੋਣ ਤਾਂ ਉਹਨਾਂ ਨੂੰ ਕਿਸੇ ਹੋਰ ਬੱਸ ਦੇ ਆਉਣ ਦਾ ਇੰਤਜ਼ਾਰ ਕਰਨਾ ਪਵੇਗਾ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਨਵੀਆਂ ਬੱਸਾਂ ਚਲਾਵੇ ਅਤੇ ਬੱਸਾਂ ਲਵੇ। ਮੌਜੂਦਾ ਬੱਸਾਂ ਦੀ ਮੁਰੰਮਤ ਅੱਜ ਕੱਲ ਬੱਸਾਂ ਵਿੱਚ ਸਿਰਫ ਔਰਤਾਂ ਹੀ ਸਫ਼ਰ ਕਰਦੀਆਂ ਨੇ ਅਤੇ ਜਿਨ੍ਹਾਂ ਲੋਕਾਂ ਨੂੰ ਸਮੇਂ ਸਿਰ ਆਪਣੇ ਕੰਮ ਤੇ ਪਹੁੰਚਣਾ ਪੈਂਦਾ ਹੈ ਉਹਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਲਾਲ ਜੀ ਤੇ ਭੁੱਲਰ ਨੇ ਜਵਾਨ ਦਿੱਤੇ ਟਰਾਂਸਪੋਰਟ ਮੰਤਰੀ ਨੇ ਬਿਆਨ ਦਿੱਤਾ ਵੀ ਨਹੀਂ ਜੜਾਉਣੀਆਂ ਜਿੰਨੇ ਸੀਟਾਂ ਉਹਨੀਆਂ ਸਵਾਰੀਆਂ ਤੋਂ। ਸੀਟਾਂ ਤੋਂ ਵੱਧ ਕੋਈ ਨਹੀਂ। ਜੇ ਕੋਈ ਹਾਦਸਾ ਹੁੰਦਾ ਉਹਦਾ ਕੌਣ ਜ਼ਿੰਮੇਵਾਰਾ ਦੱਸੋ? ਜਿਵੇਂ ਜਿਸ ਤਰ੍ਹਾਂ ਹੁੰਦਾ। ਜਿੰਨੇ ਸੀਟਾਂ ਅੰਡਰ ਲੋਡ ਗੱਡੀ ਐਂਡਰ ਲੋਡ ਗੱਡੀ ਦਾ। ਅੰਡਰ ਲੋਡ ਗੱਡੀ ਦੇ ਵਿੱਚ ਕੋਈ ਨੁਕਸਾਨ ਨਹੀਂ ਨਾ ਹੋਊਗਾ। ਜੇ ਬੰਨਾ ਤੁ ਸਵਾਰੀ ਟਾਕੀ ਜਿਹੜਾ ਆਉਂਕੀ ਜਾਂਦੀ ਆ ਕੋਈ ਅੱਗੇ ਬਿੱਸੋ ਚੀਜ਼ ਆ ਗਈ ਉਹਦਾ ਕੌਣ ਜਿੰਮੇਵਾਰ ਹੈ ਸਵਾਰੀਆਂ ਨੂੰ ਕਿੰਨੀ ਕਿੰਨੀ ਸਵਾਰੀ ਹੋ ਰਹੀ ਹੈ ਸਵਾਰੇ ਗੱਡੀਆਂ ਪਾਉਣ ਸਰਕਾਰ ਗੱਡੀਆਂ ਪਾਵੇ ਸਵਾਰੇ ਉਹਨੇ ਸਵਾਰ ਆਈ ਨੇ ਸਟਾਫ ਦਾ ਆਵੇ ਗੱਡੀਆਂ ਪਾਵੇ ਸਟਾਫ ਦਾ ਆਵੇ ਗੱਡੀਆਂ ਪਾਵੇ ਕੀ ਮੰਨਦੇ ਨਹੀਂ ਜੀ ਇਹ ਫੈਸਲਾ ਬਿਲਕੁਲ ਗਲਤ ਹੈ ਕਿਉਂਕਿ ਦੇਖੋ ਜਿਹੜੀਆਂ ਹਾਊਮ ਹੋਮ ਘਰੇ ਕੰਮ ਕਰਦੀਆਂ ਲੇਡੀਜ਼ ਐ ਉਹਨਾਂ ਲਈ ਤਾਂ ਚਲੋ ਠੀਕ ਐ ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਨਾਲੀ ਬਹੁਤ ਹੀ ਔਖਾ ਹੈ ਇਹ ਇਹ ਫੇਸ ਨਹੀਂ ਕੀਤਾ ਜਾ ਸਕਦਾ ਇਹ ਗਲਤ ਹੈ ਤੇ ਮੈਂ ਤਾਂ ਇਹਦੇ ਅਗੇਂਸਟ ਹਾਂ ਪਰ ਮੈਂ ਕਈ ਵਾਰੀ ਇਹ ਵੀ ਹੁੰਦਾ ਦਾ ਬਸ ਵਿੱਚ ਜਾਂ ਫਿਰ ਬਸਾਂ ਦੀ ਗਿਣਤੀ ਵਧਾ ਦੋ 52 ਸੀਟਾ ਠੀਕ ਹੈ ਇਹਦੇ ਨਾਲ ਕਾਫੀ ਐਕਸੀਡੈਂਟਸ ਹੋ ਰਹੇ ਆ ਇਹਦੇ ਨਾਲ ਅਸੀਂ ਅਗਰੇ ਹੀ ਆ ਕਿ ਇਹ 52 ਸੀਟਾ ਇਹਨਾਂ ਨੇ ਇੱਕ ਪਾਸੇ ਸਹੀ ਹੈ ਪਰ ਦੂਜੇ ਪਾਸੇ ਇਹਨਾਂ ਨੂੰ ਬਸਾਂ ਦੀ ਗਿਣਤੀ ਜਿਹੜੀ ਹੈਗੀ ਨੂੰ ਵਧਾਣੀ ਚਾਹੀਦੀ ਜੇ ਵੱਲੋਂ ਬਸ ਦੇ ਵਿੱਚ ਪੂਰੀ ਫੁੱਲ ਹੋ ਗਈ ਚਾਰ ਸੀਟਾ ਰਹਿ ਗਈਆਂ ਤੇ ਫੈਮਿਲੀ ਜੇ ਪੰਜ ਦੀ ਆ ਫਿਰ ਉਹੀ ਗੱਲ ਬਿਲਕੁਲ ਸਹੀ ਕਹੀ ਹੈ ਪੂਰੀ ਫੈਮਲੀ ਮੰਨ ਲਓ ਕਿਸੀ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ ਹਨਾ ਐਮਰਜੈਂਸੀ ਹੈਗੀ ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ ਚ ਤਿੰਨੇ ਉਤਰਣਗੇ ਕਿਤੇ ਅੱਗੇ ਬੰਦਾ ਮਰਨੂ ਹੋਇਆ ਪਿਆ ਹੋਵੇ ਬੈੱਡੇ ਤੇ ਪਿਆ ਹੋਵੇ ਉਹਨੂੰ ਮਿਲਣਾ ਹੋਵੇ ਜਾਂ ਕੁਝ ਵੀ ਐਡਮਿਟ ਹੀ ਕਰਾਣਾ ਹੋਵੇ ਉਹ ਚੀਜ਼ ਗਲਤ ਹੈ ਮੈਂ ਤਾਂ ਇਹਦੇ ਵਿੱਚ ਬਿਲਕੁਲ ਸਾਥ ਨਹੀਂ ਹੈਗੀ ਬਸਾਂ ਦੀ ਗਿਣਤੀ ਵਧਾ ਦਿੱਤੀ ਜਾਵੇ ਹਸਪੀਟਲ ਤੇ ਆਇਆ ਸੀ ਤੇ ਇੱਕ ਬੀਆਰਟੀਸੀ ਦੀ ਬੱਸ ਰੋਡਵੇ ਦੀ ਜਿੰਦੇ ਵਾਸਤੇ ਮੈਂ ਬਹਿਣ ਵਾਸਤੇ ਇੱਥੇ ਮੋਗਾ ਅੱਡਾ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜਾ ਸੀ ਤੇ ਜਨ ਜਿਹੜੀਆਂ ਬੀਬੀਆਂ ਹਨ ਜਾਂ ਲੇਡੀਜ਼ ਵਾਰੀ ਜਿੰਨੀਆਂ ਆ ਉਹ ਸਾਰੀ ਧੜਾ ਧੜ ਕੇ ਦੰਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜੇ ਆ ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀ ਜੀ ਜੋ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਆ ਬਸਾਂ ਦਾ ਵੀ ਵਾਧਾ ਹੋਣਾ ਚਾਹੀਦਾ ਕਿਉਂਕਿ ਜਿਹੜੀ 52 ਸੀਟਾਂ ਨੇ 52 ਸੀਟਾਂ ਦੇ ਵਿੱਚ ਸਵਾਰੀ ਵੱਧ ਨਹੀਂ ਹੋਣੀ ਚਾਹੀਦੀ ਜਦੋਂ 52 ਤੋਂ ਆਪਾਂ ਵੱਧ ਭਾਵਾਂਗੇ ਓਵਰਲੋਡ ਮੰਨੀ ਜਾਏਗੀ ਨਹੀਂ ਮੁਸ਼ਕਲਾਂ ਦਾ ਕੁਝ ਜ਼ਿਆਦਾ ਨਹੀਂ ਸਾਹਮਣਾ ਕਰਨਾ ਪਿਆ ਕਿ ਬਸ ਪਹਿਲਾਂ ਵੀ ਲੱਗੀ ਹੋਈ ਸੀਗੀ ਫبراير ਵਾਲੀ ਤੇ ਉਹਦੇ ਚ ਸਾਰੀਆਂ ਫੁੱਲ ਹੋ ਗਈਆਂ ਸੀ ਹੁਣ ਦੁਬਾਰੇ ਦੂਜੀ ਬਸ ਆਈ ਆ ਸਾਨੂੰ ਫੁੱਲ ਮਤਲਬ ਕੀ ਸੀ ਠੀਕ ਆ ਵੀ ਸੀਟਾਂ ਪੁਰੀਆਂ ਹੋ ਚੁੱਕੀਆਂ ਸੀ ਸੀਟਾਂ ਪੁਰੀਆਂ ਹੋ ਚੁੱਕੀਆਂ ਸੀਗੀਆਂ ਤੇ ਉਦੋਂ ਬਾਅਦ بس ਉਹ ਦੋ ਤਾਂ ਆਪਾਸ ਲੱਗੀ ਆ ਕਿ ਇਹਦੀ ਵੀ ਸਿੱਟੇ ਸਾਰੇ ਮੋਸਟਲੀ ਫੁੱਲ ਹੋ ਗਈਆਂ ਨੇ। ਬਹੁਤ ਖੜਾ ਕੇ ਨੇ ਲੈ ਜਾ ਰਹੇ ਨੇ। ਨਹੀਂ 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 ਖੜਾ ਕੇ ਕੋਈ ਨਹੀਂ ਲੈ ਕੇ ਗਿਆ। ਸਾਰੇ ਬੈਠੇ ਹੋਏ ਸੀਗੇ। ਕੀ ਤੁਸੀਂ ਸਮਝਦੇ ਹੋ ਜਿਵੇਂ ਪਹਿਲਾਂ ਖੜਾ ਕੇ ਚਲਦੀਆਂ ਸੀਗੀਆਂ ਸਵਾਰੀਆਂ ਫੁੱਲ ਚਲਦੀਆਂ। ਅੱਗੇ ਨਾਲ ਹੁਣ ਠੀਕ ਆ। ਹੁਣ ਤੁਸੀਂ ਸਹੀ ਸਮਝਦੇ ਹੋ ਸਿਸਟਮ ਸਹੀ ਹੈ। ਸਹੀ ਹੈ। ਤੇ ਜਿਹੜੇ ਬੰਦੇ ਫਿਲਹਾਲ ਦੀ ਮੈਨੇਜਰ ਪੋਜੀਸ਼ਨ ਦੇਖ ਰਹੀਆਂ ਉਹ ਉਸ ਤਰ੍ਹਾਂ ਸਹੀ ਆ। ਜਿਹੜੀਆਂ ਜਿਹੜੀਆਂ ਸਵਾਰੀਆਂ ਜਿਨ੍ਹਾਂ ਨੇ ਜ਼ਰੂਰੀ ਜਾਣਾ ਜਿਹੜੇ ਰਹਿ ਜਾ ਰਹੇ ਆ ਉਹ ਉਹਨਾਂ ਲਈ ਕੀ? ਉਹਨਾਂ ਲਈ ਤਾਂ ਫਿਰ ਦੁੱਖ ਦੀ ਗੱਲ ਹੈ ਨਾ।